ਇਹਨਾਂ ਦਾ ਮੁੰਡੇ ਦਾ ਕੱਲ ਨੁਕਸਾਨ ਹੋ ਜਾਣਾ ਸੀਗਾ। ਇਹਨਾਂ ਨੇ ਇਹ ਟਰੈਕਟਰ ਪੁੱਤਾਂ ਵਾਂਗੂ ਰੱਖਿਆ ਤੇ 8 ਮਹੀਨੇ ਪਹਿਲਾਂ ਇਹ ਟਰੈਕਟਰ ਲਿਆ। ਕਾਗਜ਼ ਪੱਤਰ ਇਹਦੇ ਪੂਰੇ ਨੇ। ਏਜੰਸੀ ਸਾਡੇ ਵੱਲੋਂ ਜਿੱਥੇ ਮਰਜ਼ੀ ਲੈ ਕੇ ਜਾਵੇ, ਚਾਹੇ ਹੈੱਡ ਆਫਿਸ ਲੈ ਕੇ ਜਾਵੇ, ਚਾਹੇ ਜਿੱਥੇ ਮਰਜ਼ੀ ਲੈ ਕੇ ਜਾਵੇ, ਏਜੰਸੀ ਇਸ ਟਰੈਕਟਰ ਨੂੰ ਬਦਲ ਕੇ ਸਾਨੂੰ ਟਰੈਕਟਰ ਨਵਾਂ ਚਾਹੀਦਾ।
ਤੁਹਾਡੀ ਇਹ ਮੰਗ ਹੈ ਵੀ ਟਰੈਕਟਰ ਨਵਾਂ ਹੀ ਮਿਲਣਾ ਚਾਹੀਦਾ?
ਸਾਡਾ ਇਹੀ ਮੰਗ ਆ ਬਾਈ ਜੀ, ਟਰੈਕਟਰ ਦੇ ਪੱਲੇ ਕੱਖ ਨਹੀਂ ਰਿਹਾ ਜੀ।
ਹੂੰ
ਇਹਦੇ ਇੰਜਣ ਦੇ ਵਿੱਚ ਇਹਨਾਂ ਨੇ ਇੰਜਣ ਸਟਾਰਟ ਕੀਤਾ ਤੇ ਉਹ ਇੰਜਣ 'ਚ ਆਵਾਜ਼ ਹੀ ਆਉਣ ਲੱਗ ਗਈ, ਕਿਉਂਕਿ ਅੰਦਰ ਸੇਕਾ ਲੱਗ ਗਿਆ ਜੀ।
ਇੱਥੇ ਆ ਕੇ ਤੇ ਮੈਨੂੰ ਆਂਦਾ ਵੀ ਟਰੈਕਟਰ, ਮੈਂ ਉਹਨਾਂ ਟਰੈਕਟਰ ਕੱਢ ਤੇ ਤੂੰ ਵੀ ਅੱਗ ਬੁਝਾਈਏ।
ਹੂੰ
ਇਹ ਕਹਿੰਦਾ ਡੈਡੀ ਆਪਣਾ ਨਵਾਂ ਟਰੈਕਟਰ ਆਪਾਂ ਨਾ ਲੈ ਕੇ ਚੱਲ ਗਏ।
ਹੂੰ
ਮੈਂ ਨਹੀਂ, ਕੋਈ ਨਹੀਂ, ਆਪਾਂ ਲੋਕਾਂ ਦੀ ਮਦਦ ਕਰਨੀ ਜੀ। ਆਪਣੇ ਤੇ ਸਰਾਫ ਹੈ, ਤੂੰ ਅੱਗ ਲੱਗ ਗਈ ਜੀ, ਮਹਿਲ ਨੂੰ ਅੱਗ ਲੱਗ ਗਈ, ਚਾਹੇ ਪੰਪ ਨੂੰ ਅੱਗ ਲੱਗ ਗਈ, ਤੇ ਮੁੜ ਕੇ ਉਹਦਾ ਬਰਾਸਤ ਬਹੁਤ ਭਾਰਾ, ਉਹ ਸਾਰੇ ਪਿੰਡ ਹਾਂ ਬਹੁਤ ਜ਼ਿਆਦਾ ਹੋਊਗਾ।
ਹੂੰ ਹੂੰ ਨੁਕਸਾਨ ਬਹੁਤ ਵੱਡਾ ਹੋ ਜਾਣਾ।
ਇਹ ਕਹਿੰਦਾ ਨਹੀਂ ਡੈਡੀ, ਮੈਂ ਨਹੀਂ, ਤੂੰ ਲੈ ਕੇ ਚੱਲ। ਮੈਂ ਕਹੀ ਚੱਕਦਾ, ਤੂੰ ਚੱਲ ਟਰੈਕਟਰ ਬਹਿ। ਇਹ ਟਰੈਕਟਰ ਬਹਿ ਕੇ ਉਹਨੇ ਉੱਥੇ ਪੰਪ ਕੋਲੋਂ ਅੱਗ ਲਾਉਣ ਲੱਗ ਗਿਆ, ਸੜਕ ਤੋਂ ਮੂਹਰੋਂ ਰੋਕਣ ਲੱਗਿਆ। ਇਹ ਤਿੰਨ ਗੇੜੇ ਲਾ ਕੇ ਚੌਥਾ ਗੇੜੇ ਨੂੰ ਇਹਨੂੰ ਅੱਗ ਪੈ ਗਈ। ਹਾਲਾਂ ਦਾ ਤਾਂਗਰ ਭਰ ਗਿਆ। ਤਾਂਗਰ ਭਰ ਕੇ ਰੋਡ ਤੋਂ ਬਾਅਦ ਤਿੰਨ ਕਰਮਾਂ ਪਿੱਛੇ ਟਰੈਕਟਰ ਰਹਿ ਗਿਆ, ਉਹ ਅੱਗ ਪੈ ਗਈ। ਅੱਗ ਨੇ ਪਰੋਲਾ ਮਾਰਿਆ, ਚੱਕ ਕੇ ਟਰੈਕਟਰ ਨੂੰ ਸਾਰੇ ਨੂੰ ਨੱਪ ਲਿਆ।
ਹੂੰ
ਨੱਪ ਲਿਆ ਤੇ ਇਹ ਮਹਾਂ ਲਈਦਾ ਇਹਦੇ ਪੈ ਗਈ, ਲਾਟ ਪੈ ਗਈ।
ਹੂੰ
ਚਲੋ ਮਹਾਰਾਜ ਚਲਾ ਟਰੈਕਟਰ ਤਾਂ ਚਲੋ ਮੈਨੂੰ ਨਵਾਂ ਮਿਲ ਜੂ, ਹੋਰ ਲੋਹਾ ਮਿਲ ਜੂ, ਤੇ ਬਾਈ ਚਾਂਸ ਇਹ ਮੇਰਾ ਪੁੱਤ ਮਰ ਜਾਣਾ, ਮੇਰੀ ਧੀ ਤਾਂ ਘਰੇ ਬਹਿ ਜਾਂਦੀ, ਮੈਂ ਕੀ ਕਰਦਾ।
ਬਿਲਕੁਲ ਬਿਲਕੁਲ। ਹੂੰ ਤੁਹਾਡੀ ਹੋਰ ਕੋਈ ਗੱਲਬਾਤ ਹੋਈ ਆ ਤੋਂ ਬਾਅਦ ਦੇ ਵਿੱਚ?
ਨਹੀਂ ਬਾਈ ਜੀ, ਉਹ ਤਾਂ ਬਸ ਉਹ ਕਹਿੰਦੇ ਅਸੀਂ ਰਿਪੇਅਰ ਕਰਾ ਦਾਂਗੇ ਸਾਰਾ, ਜਿੰਨਾ ਕੁਝ ਵੀ ਹੁੰਦਾ ਹੈ ਨਾ ਟਰੈਕਟਰ ਦਾ, ਸਾਰਾ ਕੁਝ ਬਦਲ ਦਾਂਗੇ, ਇੰਜਨ ਤੱਕ ਜੇ ਕੋਈ ਨੌਬਤ ਆਉਂਦੀ।
ਹੂੰ
ਅਸੀਂ ਤਾਂ ਇਹੀ ਅਪੀਲ ਕਰਦੇ, ਜੇ ਇੰਨਾ ਕੁਝ ਬਦਲਣਾ ਹੀ ਸਾਨੂੰ ਟਰੈਕਟਰ ਹੀ ਨਵਾਂ ਦਿੱਤਾ ਜਾਵੇ।
ਸਰਕਾਰ ਮੁੱਖ ਮੰਤਰੀ ਨੂੰ ਵੀ ਇਹ ਗੱਲ ਕਰਦਾ ਵੀ ਮੇਰਾ ਟਰੈਕਟਰ ਬਦਲਿਆ ਜਾਵੇ। ਮੈਂ ਕੀ ਮੈਂ 2-2.5 ਕਿੱਲੇ ਪੈਲੀ ਤੇ ਮੈਂ ਕੀ ਕਰਨ ਜੇ ਮੇਰਾ ਭਰ ਕੇ ਟਰੈਕਟਰ ਸੀਲ ਹੋ ਗਿਆ, ਝੋਨੇ 'ਚ ਹੋ ਗਿਆ। ਮੈਂ ਮੁੱਖ ਮੰਤਰੀ ਨੂੰ ਇਹ ਕਰਦਾ ਅਪੀਲ ਕਰਦਾ, ਮੇਰਾ ਟਰੈਕਟਰ ਏਜੰਸੀਆਂ ਨੂੰ ਕਹਿ ਕੇ ਮੇਰਾ ਟਰੈਕਟਰ ਨਵਾਂ ਦਿੱਤਾ ਜਾਵੇ।
ਪਹਿਲਾਂ ਤਾਂ ਧੰਨਵਾਦ ਜਿਹੜਾ ਕਿ ਤੁਸੀਂ ਸਵੇਰ ਦੀ ਸਾਡੇ ਪਿੰਡਾਂ ਦੇ ਵਿੱਚ ਫਿਰ ਰਹੇ ਹੋ।
ਜੀ।
ਆ ਤੁਸੀਂ ਟਰੈਕਟਰ ਦੇਖ ਰਹੇ ਹੋ ਤੇ ਟਰੈਕਟਰ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਵੀਰ ਮੌਤ ਦੇ ਮੂੰਹ ਚੋਂ ਨਿਕਲ ਕੇ ਆਇਆ।
ਹੂੰ
ਆਹ ਰਟੌਰ ਰੋਹੀ ਦੇ ਲੋਕ ਖੜੇ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸੋਨਾਲੀਕਾ ਏਜੰਸੀ ਨੂੰ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇਹ ਕੁਦਰਤੀ ਆਫਤ ਆਉਣ ਦੇ ਕਾਰਨ ਸਾਡੇ ਕਣਕਾਂ ਮੱਚੀਆਂ ਪਿੰਡਾਂ ਦੇ ਵਿੱਚ, ਸਾਡੇ ਨਾੜ ਮੱਚੇ, ਸਾਡੇ ਟਰਾਲੀਆਂ ਟਰੈਕਟਰ ਮੱਚੇ, ਇੱਥੋਂ ਤੱਕ ਵੀ ਸਾਡੇ ਬੰਦੇ ਮੱਚ ਕੇ ਉਹ ਵੀ ਪੂਰੇ ਹੋ ਗਏ।
ਹੂੰ ਜੀ।
ਅਸੀਂ ਸੋਨਾਲੀਕਾ ਏਜੰਸੀ ਤੁਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਜੇ ਸਾਡੀ ਉਹ ਵੀਡੀਓ ਸੁਣ ਰਹੇ ਹੋਣ ਤਾਂ ਇਸ ਵੀਰ ਨੂੰ, ਅੰਕਲ ਜੀ ਅੱਗੇ ਆਓ ਜੀ। ਇਹ ਅੰਕਲ ਜੀ ਨੇ ਆਪਦੇ ਪੁੱਤਾਂ ਵਾਂਗੂ ਟਰੈਕਟਰ ਰੱਖਿਆ ਸੀ। ਇਹ ਇਹਨਾਂ ਦਾ ਧੀ ਜਵਾਈ ਆ, ਮੁੰਡਾ ਪੁੱਤਰ ਹੀ ਇਹਨਾਂ ਦਾ।
ਜੀ ਜੀ।
ਇਹਨਾਂ ਦਾ ਮੁੰਡੇ ਦਾ ਕੱਲ ਨੁਕਸਾਨ ਹੋ ਜਾਣਾ ਸੀਗਾ।
ਹੂੰ
ਇਹਨਾਂ ਨੇ ਇਹ ਟਰੈਕਟਰ ਪੁੱਤਾਂ ਵਾਂਗੂ ਰੱਖਿਆ ਤੇ 8 ਮਹੀਨੇ ਪਹਿਲਾਂ ਇਹ ਟਰੈਕਟਰ ਲਿਆ।
ਤੇ ਕਾਗਜ਼ ਪੱਤਰ ਇਹਦੇ ਪੂਰੇ ਨੇ। ਏਜੰਸੀ ਸਾਡੇ ਵੱਲੋਂ ਜਿੱਥੇ ਮਰਜ਼ੀ ਲੈ ਕੇ ਜਾਵੇ, ਚਾਹੇ ਹੈੱਡ ਆਫਿਸ ਲੈ ਕੇ ਜਾਵੇ, ਚਾਹੇ ਜਿੱਥੇ ਮਰਜ਼ੀ ਲੈ ਕੇ ਜਾਵੇ, ਏਜੰਸੀ ਇਸ ਟਰੈਕਟਰ ਨੂੰ ਬਦਲ ਕੇ ਸਾਨੂੰ ਟਰੈਕਟਰ ਨਵਾਂ ਚਾਹੀਦਾ।
ਹੂੰ। ਤੁਹਾਡੀ ਇਹ ਮੰਗ ਹੈ ਵੀ ਟਰੈਕਟਰ ਨਵਾਂ ਹੀ ਮਿਲਣਾ ਚਾਹੀਦਾ।
ਸਾਡਾ ਇਹੀ ਮੰਗ ਆ ਬਾਈ ਜੀ, ਟਰੈਕਟਰ ਦੇ ਪੱਲੇ ਕੱਖ ਨਹੀਂ ਰਿਹਾ ਜੀ।
ਹੂੰ।
ਇਹਦੇ ਇੰਜਣ ਦੇ ਵਿੱਚ ਇਹਨਾਂ ਨੇ ਇੰਜਣ ਸਟਾਰਟ ਕੀਤਾ ਤੇ ਉਹ ਇੰਜਣ 'ਚ ਆਵਾਜ਼ ਹੀ ਆਉਣ ਲੱਗ ਗਈ, ਕਿਉਂਕਿ ਅੰਦਰ ਸੇਕਾ ਲੱਗ ਗਿਆ ਜੀ, ਹੀਟ ਹੋ ਗਿਆ।
ਹੂੰ। ਹੀਟ ਹੋ ਗਿਆ, ਹੂੰ।
ਹੋਰ ਆ ਕੱਦੂ ਕਰਨਾ 6 ਮਹੀਨਿਆਂ ਨੂੰ, ਹੋਰ ਵਾਢੀ ਆਉਣੀ ਆ ਜਾਂ ਕੁਛ ਵੀ ਆਉਣਾ, ਕੱਲ ਨੂੰ 6 ਮਹੀਨਿਆਂ ਨੂੰ ਕੋਈ ਪ੍ਰੋਬਲਮ ਆ ਗਈ, ਕੌਣ ਜ਼ਿੰਮੇਵਾਰ ਆ ਜੀ? ਅਸੀਂ ਕਹਿੰਦੇ ਆ ਇਹ ਟਰੈਕਟਰ ਬਦਲਣਾ ਚਾਹੀਦਾ।
ਹੂੰ।
ਤੁਹਾਡੇ ਕੋਲੇ ਬਹੁਤ ਪੂਰਾ ਪੰਜਾਬ ਆ ਟਰੈਕਟਰ ਵੇਚਣ ਨੂੰ, ਪੂਰਾ ਪੰਜਾਬ ਆ, ਪਰ ਆ ਕੁਦਰਤੀ ਆਫਤ ਕਰਕੇ ਆਹ ਟਰੈਕਟਰ ਝੁਲਸਿਆ, ਕਿਉਂਕਿ ਇਹ ਬਾਈ ਹੁਣਾਂ ਕੋਲੇ 2.5 ਕਿੱਲੇ ਖੇਤੀ ਆ।
ਹੂੰ। ਜੀ।
ਇਹਨਾਂ ਨੇ ਪਹਿਲਾਂ ਆਪਦੀ ਖੇਤੀ ਸਾਰੀ ਸਾਂਭ ਲਈ ਸੀ, ਸਾਰਾ ਕੁਝ ਸਾਂਭ ਲਿਆ ਸੀਗਾ। ਇਹ ਤਾਂ ਲੋਕਾਂ ਦੀ ਮਦਦ ਕਰਨ ਗਏ ਸੀਗੇ। ਸ਼ੁਕਰ ਰੱਬ ਦਾ ਇਹਦਾ ਜਾਨੀ ਮਾਲ ਨੁਕਸਾਨ ਨਹੀਂ ਹੋਇਆਗਾ। ਆਪ ਜੀ ਨੂੰ ਬੇਨਤੀ ਕਰਦੇ ਆ ਫੇਰ ਇੱਕ ਵਾਰ ਤੋਂ ਸੋਨਾਲੀਕਾ ਏਜੰਸੀ ਨੂੰ ਕਿ ਇਹ ਟਰੈਕਟਰ ਨੂੰ ਬਦਲ ਕੇ ਦਿੱਤਾ ਜਾਵੇ। ਇਹ ਘਰ ਵਾਲੇ ਬਾਈ ਵੀ ਬੇਨਤੀ ਕਰਨਗੇ ਜੀ।
ਜੀ।
ਮੈਂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਗੱਲ ਕਿਵੇਂ ਹੋਈ?
ਹੂੰ।
ਸਾਡੇ ਸਾਧੂ ਤੋਂ ਅੱਗ ਲੱਗੀ, ਉਦੋਂ ਅੱਗ ਬੁਝਾਉਂਦਾ ਬੁਝਾਉਂਦਾ ਇਹ ਮੇਰਾ ਜਵਾਈ ਆ, ਇਹਨੂੰ ਇਹ ਉੱਥੋਂ ਦਿੱਲੀੋਂ ਗੇਰਾ ਲਾ ਕੇ ਤੇ ਐਸੀ ਉਹਦੀ ਉਹ ਗੇਰਾ ਲਾ ਕੇ ਆਇਆ ਦਿੱਲੀੋਂ।
ਜੀ। ਜੀ। ਜੀ ਜੀ।
ਇੱਥੇ ਆ ਕੇ ਤੇ ਮੈਨੂੰ ਆਂਦਾ ਵੀ ਟਰੈਕਟਰ, ਮੈਂ ਉਹਨਾਂ ਟਰੈਕਟਰ ਕੱਢ ਤੇ ਤੂੰ ਵੀ ਅੱਗ ਬੁਝਾਈਏ।
ਹੂੰ।
ਇਹ ਕਹਿੰਦਾ ਡੈਡੀ ਆਪਣਾ ਨਵਾਂ ਟਰੈਕਟਰ ਆਪਾਂ ਨਾ ਲੈ ਕੇ ਚੱਲੀਏ।
ਹੂੰ।
ਮੈਂ ਨਹੀਂ, ਕੋਈ ਨਹੀਂ, ਆਪਾਂ ਲੋਕਾਂ ਦੀ ਮਦਦ ਕਰਨੀ। ਜੇ ਆਪਣੇ ਤੇ ਸਰਾਫ ਹੈ ਤੈਨੂੰ ਅੱਗ ਲੱਗ ਗਈ, ਜੇ ਮਹਿਲ ਨੂੰ ਅੱਗ ਲੱਗ ਗਈ, ਚਾਹੇ ਪੰਪ ਨੂੰ ਅੱਗ ਲੱਗ ਗਈ, ਤੇ ਮੁੜ ਕੇ ਉਹਦਾ ਬਰਾਸਤ ਬਹੁਤ ਭਾਰਾ, ਉਹ ਸਾਰੇ ਪਿੰਡ ਹਾਂ ਬਹੁਤ ਜ਼ਿਆਦਾ ਹੋਊਗਾ।
ਹੂੰ। ਹੂੰ, ਨੁਕਸਾਨ ਬਹੁਤ ਵੱਡਾ ਹੋ ਜਾਣਾ।
ਇਹ ਕਹਿੰਦਾ ਨਹੀਂ ਡੈਡੀ, ਮੈਂ ਨਹੀਂ, ਤੂੰ ਲੈ ਕੇ ਚੱਲ। ਮੈਂ ਕਹੀ ਚੱਕਦਾ, ਤੂੰ ਚੱਲ ਟਰੈਕਟਰ ਬਹਿ। ਇਹ ਟਾਇਰ ਬਹਿ ਕੇ ਉਹਨੇ ਉੱਥੇ ਪੰਪ ਕੋਲੋਂ ਅੱਗ ਲਾਉਣ ਲੱਗ ਗਿਆ, ਸੜਕ ਤੋਂ ਮੂਹਰੋਂ ਰੋਕਣ ਲੱਗਿਆ। ਇਹ ਤਿੰਨ ਗੇੜੇ ਲਾ ਕੇ ਚੌਥਾ ਗੇੜੇ ਨੂੰ ਇਹਨੂੰ ਅੱਗ ਪੈ ਗਈ।
ਹੂੰ।
ਤੇ ਹਾਲਾਂ ਦਾ ਤਾਂਗਰ ਭਰ ਗਿਆ। ਤਾਂਗਰ ਭਰ ਕੇ ਰੋਡ ਤੋਂ ਬਾਅਦ ਤਿੰਨ ਕਰਮਾਂ ਪਿੱਛੇ ਟਰੈਕਟਰ ਰਹਿ ਗਿਆ, ਉਹ ਅੱਗ ਪੈ ਗਈ। ਅੱਗ ਨੇ ਪਰੋਲਾ ਮਾਰਿਆ, ਚੱਕ ਕੇ ਟਾਇਰ ਨੂੰ ਸਾਰੇ ਨੂੰ ਨੱਪ ਲਿਆ।
ਹੂੰ।
ਨੱਪ ਲਿਆ ਤੇ ਇਹ ਮਹਾਂ ਲਈਦਾ ਇਹਦੇ ਪੈ ਗਈ, ਲਾਟ ਪੈ ਗਈ।
ਹੂੰ।
ਚਲੋ ਮਹਾਰਾਜ ਚਲਾ ਟਾਇਰ ਤਾਂ ਚਲੋ ਮੈਨੂੰ ਨਵਾਂ ਮਿਲ ਜੂ, ਹੋਰ ਲੋਹਾ ਮਿਲ ਜੂ।
ਬਿਲਕੁਲ ਬਿਲਕੁਲ।
ਤੇ ਬਾਈ ਚਾਂਸ ਇਹ ਮੇਰਾ ਪੁੱਤ ਮਰ ਜਾਣਾ, ਮੇਰੀ ਧੀ ਤਾਂ ਘਰੇ ਬਹਿ ਜਾਂਦੀ, ਮੈਂ ਕੀ ਕਰਦਾ?
ਹੂੰ।
ਇਸੇ ਕਰਕੇ ਮੈਂ ਕਿਹਾ ਵੀ ਨਹੀਂ, ਤੂੰ ਕਿਹੜਾ ਲੋਕਾਂ ਨੇ ਮੈਂ ਮਦਦ ਕੀਤੀ ਜਾਵੇ।
ਹੂੰ।
ਮੈਨੂੰ ਇਹ ਹੁਣ ਮੇਰਾ ਟਰੈਕਟਰ ਸਾਰਾ ਹੀਰ ਹੋ ਗਿਆ ਮੇਰਾ।
ਹੂੰ।
ਹੁਣ ਇਹ ਟਰੈਕਟਰ ਭਰ ਕੇ ਮੈਂ ਝੋਨੇ ਦੇ ਵਿੱਚ ਝੋਨਾ ਲਾਇਆ, ਝੋਨੇ 'ਚ ਮੇਰਾ ਟਰੈਕਟਰ ਖੜ ਗਿਆ। ਅੱਜ ਤਾਂ ਰਿਪੇਅਰ ਕਰਕੇ ਮੈਨੂੰ ਦੇ ਦੇਣਗੇ ਉਹ।
ਹੂੰ।
ਫਿਰ ਉਸ ਤੋਂ ਬਾਅਦ ਮੇਰਾ ਮੁੜ ਕੇ ਕੌਣ ਮੇਰਾ ਬਾਂਹ ਫੜੂਗਾ ਮੇਰੇ?
ਹੂੰ।
ਜਣ ਸਿਆਣੇ ਆਖਰ ਅਸੀਂ ਕੀ ਕਰੀਏ ਹੁਣ, ਕੀ ਕਰਤਾ?
ਹੂੰ।
ਮੈਂ ਤੈਨੂੰ ਟਰੈਕਟਰ ਇਹ ਲੈ ਜਾ, ਮੈਨੂੰ ਟਰੈਕਟਰ ਨਵਾਂ ਦਿੱਤਾ ਹੋਵੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਾਂ।
ਬਈ ਏਜੰਸੀ ਵਾਲਿਆਂ ਨਾਲ ਤੁਹਾਡੀ ਹੁਣ ਕੋਈ ਗੱਲਬਾਤ ਹੋਈ ਆ ਤੋਂ ਬਾਅਦ ਦੇ ਵਿੱਚ?
ਨਹੀਂ ਬਾਈ ਜੀ, ਉਹ ਤਾਂ ਬਸ ਉਹ ਕਹਿੰਦੇ ਅਸੀਂ ਰਿਪੇਅਰ ਕਰਾ ਦਾਂਗੇ ਸਾਰੇ, ਜਿੰਨਾ ਕੁਝ ਵੀ ਹੁੰਦਾ ਹੈ ਨਾ ਟਰੈਕਟਰ ਦਾ ਸਾਰਾ ਕੁਝ ਬਦਲ ਦਾਂਗੇ, ਇੰਜਨ ਤੱਕ ਜੇ ਕੋਈ ਨੌਬਤ ਆਉਂਦੀ।
ਹੂੰ। ਹੂੰ।
ਅਸੀਂ ਤਾਂ ਇਹੀ ਅਪੀਲ ਕਰਦੇ ਜੇ ਇੰਨਾ ਕੁਝ ਬਦਲਣਾ ਹੀ ਸਾਨੂੰ ਟਰੈਕਟਰ ਹੀ ਨਵਾਂ ਦਿੱਤਾ ਜਾਵੇ ਜੀ।
ਤੁਹਾਡੀ ਮੰਗ ਇਹ ਹੈ ਵੀ ਟਰੈਕਟਰ ਨਵਾਂ ਹੀ ਤੁਹਾਨੂੰ ਮਿਲਣਾ ਚਾਹੀਦਾ।
ਹਾਂਜੀ ਬਾਈ ਜੀ, ਜਦੋਂ ਇੰਨਾ ਕੁਝ ਬਦਲਣ ਨਾਲੋਂ ਫਿਰ ਟਰੈਕਟਰ ਹੀ ਦਿੱਤਾ ਚੰਗਾ ਜੀ।
ਹੂੰ।
ਜੇ ਉਹ ਇੰਨਾ ਕੁਝ ਬਦਲੋਗੇ ਫਿਰ ਤੁਸੀਂ ਟਰੈਕਟਰ ਦੇ ਦਿਓ, ਫਿਰ ਕਾਹਦੇ ਪਿੱਛੇ ਕੋਈ ਗੱਲ ਨਹੀਂ।
ਜੀ। ਇਹ ਕਿਸਾਨ ਦੀਆਂ ਅੱਖਾਂ ਦੇ ਵਿੱਚ ਹੰਝੂ ਆ।
ਹਾਂਜੀ।
ਇਹ ਹੰਝੂ ਐਵੇਂ ਨਹੀਂ ਆਏ, ਇਹ ਹੰਝੂ ਆ ਜਿਹੜੇ ਲੱਖਾਂ ਦਰਦ ਅੱਖਾਂ ਦੇ ਵਿੱਚ ਭਰ ਕੇ ਲੈ ਕੇ ਆਇਆ ਕਿਸਾਨ, ਕਿਉਂਕਿ ਜਿਹੜਾ ਪੁੱਤ ਨੂੰ ਵੀ ਜਿਹੜੀ ਆਫਤ ਆ ਗਈ ਸੀ, ਅੱਗ ਪੈਣ ਲੱਗੀ ਸੀ। ਜਿਵੇਂ ਨੌਜਵਾਨ ਨੇ ਕਿਹਾ ਕਿ ਮੇਰਾ ਟਰੈਕਟਰ ਛੱਡਣ ਨੂੰ ਜੀ ਨਹੀਂ ਸੀ ਕਰਦਾ, ਪਰ ਮੇਰਾ ਸਰੀਰ ਆ ਉਹ ਮੇਰਾ ਸਾਥ ਨਹੀਂ ਸੀ ਦੇ ਰਿਹਾ। ਕਿਸਾਨੀ ਬਾਰੇ ਤੁਸੀਂ ਏਸੀਆਂ ਦੇ ਵਿੱਚ ਬਹਿ ਕੇ ਜਿਹੜੀ ਨੁਕਤਾਚੀਨੀ ਕਰਦੇ ਹੋ, ਪਰ ਕਿਸਾਨ ਆ ਜਿਹੜਾ ਪੂਰੀ ਦੁਨੀਆ ਦਾ ਢਿੱਡ ਭਰਦਾ, ਪੂਰੀ ਦੁਨੀਆ ਦਾ ਢਿੱਡ ਭਰਦਾ ਭਰਦਾ ਕਿਸਾਨ ਆ ਜਿਹੜਾ ਆਪਣਾ ਜਿਹੜਾ ਸਾਰਾ ਕੁਝ ਉਹ ਗਵਾ ਕੇ ਬਹਿ ਜਾਂਦਾ ਪੂਰੀ ਦੁਨੀਆ ਦੇ ਲਈ। ਪਰ ਉਹੀ ਕੰਮ ਇਹ ਖਾਲਸਾ ਜੀ ਨੇ ਕੀਤਾ। ਇਹਨਾਂ ਨੇ ਤਾਂ ਆਪਣੀ ਸਾਰੀ ਕਣਕ ਵੱਢ ਲਈ ਸੀ, ਤੂੜੀ ਵੀ ਸਾਂਭ ਲਈ ਸੀ, ਪਰ ਲੋਕਾਂ ਦੀ ਮਦਦ ਕਰਨ ਦੇ ਲਈ ਵੱਡਾ ਜਿਗਰਾ ਲੈ ਕੇ ਆਪਣੇ ਪੁੱਤ ਨੂੰ ਕਿਹਾ ਵੀ ਜਾ ਤੂੰ ਮੱਚਦੀ ਅੱਗ ਦੇ ਵਿੱਚ ਟਰੈਕਟਰ ਲੈ ਕੇ ਜਾ, ਲੋਕਾਂ ਦੀ ਮਦਦ ਕਰ, ਕਿਉਂਕਿ ਇੱਥੇ ਜਿਹੜੀ ਫੈਕਟਰੀ ਵੀ ਬਣੀ ਹੋਈ ਹੈ, ਪੈਟਰੋਲ ਪੰਪ ਵੀ ਬਣਿਆ ਹੋਇਆ। ਜੇਕਰ ਉਹਨਾਂ ਦੋਨਾਂ ਚੋਂ ਇੱਕ ਨੂੰ ਅੱਗ ਪੈ ਜਾਂਦੀ ਤਾਂ ਜਿਵੇਂ ਬਾਈ ਦੇ ਕਹਿਣ ਦੇ ਮੁਤਾਬਕ ਇੱਥੇ ਜਿਹੜਾ ਨੁਕਸਾਨ ਆ ਬਹੁਤ ਵੱਡੀ ਪੱਧਰ ਤੇ ਹੋਣਾ ਸੀ। 4-5 ਪਿੰਡਾਂ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋਣਾ ਸੀ ਪੰਜਾਬ ਦੇ ਵਿੱਚ। ਜੇਕਰ ਉਹ ਨੁਕਸਾਨ ਨਹੀਂ ਹੋਇਆ ਤਾਂ ਉਹਦੇ ਜ਼ਿੰਮੇਵਾਰ ਇਹ ਲੋਕ ਨੇ, ਵੱਡੇ ਦਿਲ ਵਾਲੇ, ਵੱਡੇ ਜਿਗਰੇ ਵਾਲੇ। ਔਰ ਸੋਨਾਲੀਕਾ ਏਜੰਸੀ ਦੇ ਅੱਗੇ ਨਿਮਰਤਾ ਸਹਿਤ ਬੇਨਤੀ ਇਹਨਾਂ ਦੀ ਇਹ ਹੈ ਕਿ ਸਾਨੂੰ ਟਰੈਕਟਰ ਆ ਜਿਹੜਾ ਨਵਾਂ ਮਿਲਣਾ ਚਾਹੀਦਾ, ਔਰ ਪੂਰੇ ਪਿੰਡ ਦੀ ਜਿਹੜੀ ਇਹ ਮੰਗ ਵੀ ਹੈ ਕਿ ਟਰੈਕਟਰ ਆ ਜਿਹੜਾ ਇਸ ਪਰਿਵਾਰ ਨੂੰ, ਕਿਉਂਕਿ 2.5 ਏਕੜ ਦਾ ਮਾਲਕ ਹੈ ਪਰਿਵਾਰ, 2.5 ਕਿੱਲਿਆਂ ਦਾ ਮਾਲਕ ਹੈ, ਔਰ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ।
ਬਾਕੀ ਮੈਂ ਦੂਜਾ ਹੋਰ ਬੇਨਤੀ ਕਰਦਾ, ਮੈਂ ਸਰਕਾਰ ਮੁੱਖ ਮੰਤਰੀ ਨੂੰ ਇਹ ਗੱਲ ਕਰਦਾ ਵੀ ਮੇਰਾ ਟਰੈਕਟਰ ਬਦਲਿਆ ਜਾਵੇ।
ਜੀ
ਮੈਂ ਕੀ ਮੈਂ 2-2.5 ਕਿੱਲੇ ਪੈਲੀ ਤੇ ਮੈਂ ਕੀ ਕਰਨ ਜੇ ਮੇਰਾ ਭਰ ਕੇ ਟਰੈਕਟਰ ਸੀਲ ਹੋ ਗਿਆ, ਝੋਨੇ 'ਚ ਹੋ ਗਿਆ। ਮੈਂ ਮੁੱਖ ਮੰਤਰੀ ਨੂੰ ਇਹ ਕਰਦਾ ਅਪੀਲ ਕਰਦਾ, ਮੇਰਾ ਟਰੈਕਟਰ ਏਜੰਸੀਆਂ ਨੂੰ ਕਹਿ ਕੇ ਮੇਰਾ ਟਰੈਕਟਰ ਨਵਾਂ ਦਿੱਤਾ ਜਾਵੇ। ਮੈਂ ਇਹ ਬੇਨਤੀ ਮੁੱਖ ਮੰਤਰੀ ਨੂੰ ਕਰ ਰਿਹਾ।
ਜੀ। ਤਾਂ ਇਹ ਅੱਖਾਂ ਦਾ ਦਰਦ ਬੜਾ ਕੁਛ ਬਿਆਨ ਕਰ ਰਿਹਾ। ਅਰੇ ਇਹੀ ਨਹੀਂ, ਹੋਰ ਬਹੁਤ ਸਾਰੇ ਲੋਕਾਂ ਦਾ ਦਰਦ ਆ ਜਿਹੜਾ ਉਹ ਅਸਹਿ ਆ। ਇੱਕ ਨੌਜਵਾਨ ਜਿਹੜਾ ਚੜ੍ਹਦੀ ਵਰੇਸ ਦਾ ਨੌਜਵਾਨ ਹੈ, ਉਸ ਇਸੇ ਅੱਗ ਦੇ ਕਾਰਨ ਹੀ ਦੁਨੀਆ ਤੋਂ ਰੁਖਸਤ ਹੋ ਗਿਆ। ਔਰ ਇਹ ਵੱਡਾ ਜਿਗਰਾ ਲੈ ਕੇ ਜਿਹੜਾ ਕਿਸਾਨ ਆਪਣਾ ਟਰੈਕਟਰ ਪੁੱਤਾਂ ਵਰਗਾ ਅੱਗ ਦੇ ਵਿੱਚ ਲੈ ਕੇ ਜਾਂਦੇ ਆ, ਤੇ ਮੰਗ ਇਹ ਹੈ ਇਹਨਾਂ ਦੀ, ਟਰੈਕਟਰ ਜਿਹੜਾ ਸਾਨੂੰ ਨਵਾਂ ਮਿਲਣਾ ਚਾਹੀਦਾ, ਔਰ ਪੂਰੇ ਪਿੰਡ ਦੀ ਵੀ ਇਹਨਾਂ ਦੇ ਨਾਲ ਇਹੀ ਮੰਗ ਆ, ਟਰੈਕਟਰ ਜਿਹੜਾ ਇਸ ਪਰਿਵਾਰ ਨੂੰ ਉਹ ਨਵਾਂ ਮਿਲਣਾ ਚਾਹੀਦਾ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ।